ਇੱਕ ਗੌਡ ਗਿਫਟ ਹੀ ਹੈ। ਵੀ ਕਿਹੜੇ ਇਹਦੇ ਬਾਪ ਦੀ ਨਿਸ਼ਾਨੀ ਦੱਸ ਵੀ ਕਿਹੜਾ ਬਾਪ ਹੈ?
ਇਹਦਾ ਬਾਪ ਵੀ ਸੂਚੀ ਸੀਗਾ ਜੀ। ਠੀਕ ਉਹਦੇ ਪਿੰਡ ਦਾ ਹੀ ਸੀਗਾ ਜੀ।
ਠੀਕ ਹੈ ਬਾਈ।
ਹਾਂਜੀ, ਉਹ ਹਰਿਆਣੇ 'ਚ ਵੇਚ ਕੇ ਵਗ ਗਿਆ ਸੀਗਾ ਜੀ।
ਆਹੋ, ਜਿਹੜਾ ਸੂਚਾਂ ਵਾਲਾ ਕੱਟਾ ਗਿਆ ਹਰਿਆਣੇ 'ਚ, ਹਾਂਜੀ, ਉਹ ਇਹਦਾ ਪਿਓ ਹੈ।
ਹਾਂਜੀ।
ਇਹ ਡਾਇਰੈਕਟ ਕ੍ਰਾਸਿੰਗ ਦਾ ਬੱਚਾ ਬਾਈ?
ਹਾਂਜੀ, ਹਾਂਜੀ।
ਲਓ ਵੀ ਮਿੱਤਰੋ, ਬਾਈਆਂ ਨੇ ਮੈਨੂੰ ਵੀਡੀਓ ਤੋਂ ਪਹਿਲਾਂ ਵੀ ਗੱਲਬਾਤ ਦੌਰਾਨ ਪਤਾ ਦੱਸਿਆ ਸੀ, ਕਹਿੰਦੇ ਵੀ ਇਹ ਜਿਹੜਾ ਸੂਚਾਂ ਵਾਲਾ ਪੂਰਾ ਫੇਮਸ ਕੱਟਾ ਸੀ ਜਿਹੜਾ ਵਿਕ ਕੇ ਹਰਿਆਣੇ ਦੇ ਵਿੱਚ ਚਲਾ ਗਿਆ, ਉਹਦਾ ਇਹ ਪਹਿਲਾ ਬੱਚਾ ਤੇ ਡਾਇਰੈਕਟ ਕ੍ਰਾਸਿੰਗ ਵਾਲਾ ਬੱਚਾ ਹੈਗਾ। ਲਓ ਵੀ ਮਿੱਤਰੋ, ਮਾਰਦੇ ਟੈਸਟੀਕਲਾਂ ਤੇ ਕੈਮਰਾ ਇੱਕ ਵਾਰੀ ਹੋਰ। ਜੇ ਇਹਦੀ ਗੱਲ ਕਰੀਏ ਨਾ, ਇਹਦੀ ਧੌਣ ਵਾਲੀ ਝਾਲਰ ਦਿਖਾਈਏ ਬਾਈ। ਲੈ ਇੱਧਰ ਮਾਰੀਂ ਮਾੜਾ ਜਿਹਾ, ਇਹਦੀ ਝਾਲਰ ਦੇਖ ਧੌਣ ਵਾਲੀ ਬਾਈ, ਦੇਖ ਬਹੁਤ ਸੋਹਣਾ ਹੈਗਾ। ਨਾਲ ਹੀ ਇਹਦੇ ਰਿੰਗ ਸਿੰਗ, ਨਾਲ ਹੀ ਕੁੰਢ ਮੋੜਿਆ ਹੋਇਆ ਹੈ। ਬਾਈਆਂ ਦਾ ਘਰੇਲੂ ਕੰਮ ਹੈ, ਖੇਤੀਬਾੜੀ ਦਾ ਕੰਮ ਕਰਦੇ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਕਹਿੰਦੇ ਰੱਖਣ ਵਾਲੇ ਨੂੰ ਆਪਾਂ ਦੇਣਾ ਕੱਟਾ, ਤੇ ਬਾਈ ਤੋਂ ਸਾਰਾ ਆਪਾਂ ਲੈਨੇ ਆ ਐਡਰੈਸ। ਲੈ ਵੀ ਮਿੱਤਰਾ ਦਾਰੇ, ਹੁਣ ਐਂ ਦੱਸ ਦੇ ਬਾਈ।
ਹਾਂਜੀ।
ਆਪਣਾ ਘਰ ਕਿੱਥੇ ਜੇ ਹੈ?
ਆਪਣਾ ਘਰ ਪੀਰਕੋਟ ਵਾਲੀ ਸੜਕ ਤੇ।
ਹਾਂ।
ਪੀਰਕੋਟ ਵਾਲੇ ਭੱਠੇ ਕੋਲੇ ਹੈ ਜੀ।
ਲਓ ਵੀ ਮਿੱਤਰੋ, ਬਾਈ ਦਾ ਐਡਰੈਸ, ਜਿਹੜੀ ਬੁਰਜ ਢਿੱਲਵਾਂ ਤੋਂ ਪੀਰਕੋਟ ਨੂੰ ਸੜਕ ਜਾਂਦੀ ਹੈ, ਭੱਠੇ ਦੀ ਬੈਕ ਸਾਈਡ ਬਾਈ ਦਾ ਘਰ ਹੈ।
ਉਹਦੇ ਭੱਠੇ ਦੀ ਬੈਕ ਸਾਈਡ ਹੈ।
ਬਾਕੀ ਬਾਈ ਹੁਣ ਆਪਣਾ ਫੋਨ ਨੰਬਰ ਬੋਲ। ਕੋਈ ਗੱਲ ਨਹੀਂ ਬੱਗੇ।
98556।
ਹਾਂ।
96343।
ਠੀਕ ਹੈ ਬਾਈ। ਲਓ ਵੀ ਮਿੱਤਰੋ, ਨੰਬਰ ਕਰ ਲਓ ਨੋਟ। ਜਿਹਨੇ ਬਰੀਡਿੰਗ ਵਾਸਤੇ ਲੈਣਾ ਹੈ ਉਹਨੂੰ ਵੀ ਨਹੀਂ ਮਾੜਾ, ਤੇ ਜਿਹਨੇ ਮੇਲੇ 'ਚ ਪਾਉਣਾ ਹੈ ਮਿੱਤਰੋ, ਮੂਹਰੇ ਮੇਲਾ ਵੀ ਧਨੌਲੇ ਦਾ ਤੇ ਤਿਆਰ ਹੋ ਕੇ ਆਈ ਜਾਂਦਾ ਹੈ। ਖੀਰਾ ਕੱਟਾ ਹੈ, ਰਿੰਗ ਸਿੰਗ ਲੱਗਿਆ ਹੈ। ਲੈ ਵੀ ਮਿੱਤਰਾ, ਮਾੜਾ ਜਿਹਾ ਹੁਣ ਆਪਣੇ ਦਰਸ਼ਕਾਂ ਨੂੰ ਤੋਰ ਕੇ ਦਿਖਾ ਦੇ ਇਹ ਨਗੀਨਾ। ਮਾਰ ਲਓ ਮਿੱਤਰੋ, ਚੰਗਾ ਚੌੜਾ ਮੱਥਾ ਲੱਗਿਆ ਤੇ ਮਿੱਤਰੋ ਧੌਣ ਵਾਲੀ ਝਾਲਰ ਝੂਲਰ ਵੀ ਕਮਾਲ ਦਾ ਬੁੱਲ ਹੈ ਮਿੱਤਰੋ, ਚੰਗੇ ਬੱਚੇ ਪੈਦਾ ਕਰਨ ਵਾਲਾ ਬੁੱਲ ਹੈ। ਆ ਲੈ ਤੁਰਦੇ ਦੇ ਮਾਰ ਲਓ ਨਿਗਾਹ, ਲੈਗ ਸਕੋਰ ਕਰ ਲਓ ਚੈੱਕ ਮਿੱਤਰੋ। ਮੋੜ ਲੈ ਬਾਈ, ਮੋੜ ਲੈ। ਲੈ ਵੀ ਮਿੱਤਰੋ, ਕਰ ਲਓ ਚੈੱਕ। ਜਿਹੜੇ ਬਾਈ ਨੂੰ ਕਿਸੇ ਨੂੰ ਫਾਰਮ ਵਾਸਤੇ ਵੀ ਚਾਹੀਦਾ ਹੋਇਆ, ਉਹਨੂੰ ਵੀ ਨਹੀਂ ਮਾੜਾ, ਸਾਰਾ ਜੈਡ ਬਲੈਕ ਹੈ। ਬਸ ਬਾਈ ਨੇ ਥੋੜ੍ਹੀ ਜਿਹੀ ਨੱਥ ਨਹੀਂ ਮਰਵਾਈ, ਘਰੇਲੂ ਬੰਦੇ ਆ, ਖੇਤੀਬਾੜੀ ਦਾ ਕੰਮ ਕਰਦੇ ਆ, ਚੰਗਾ ਬੁੱਲ ਆ ਮਿੱਤਰੋ। ਜਿਹੜੇ ਵੀਰ ਨੂੰ ਪਸੰਦ ਆਉਂਦਾ ਹੋਇਆ ਦਿੱਤੇ ਗਏ ਨੰਬਰ ਤੇ। ਬਾਕੀ ਬਾਈਆਂ ਦਾ ਖੇਤੀਬਾੜੀ ਦਾ ਕੰਮ ਹੈ।
ਗੱਡੀ ਸਿੰਘ ਜੋ
ਆਹ ਦੇਖੋ ਮਿੱਤਰੋ, ਸੰਦ ਸੁੰਦ ਸਾਰੇ ਧੋ ਕੇ ਖੜਾਏ ਪਏ ਆ, ਖੇਤੀਬਾੜੀ ਕਰਦੇ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਆ ਵੀ ਮਿੱਤਰੋ, ਬੁੱਲ ਦੇ ਰੇਟ ਦੀ ਗੱਲ ਕਰੀਏ ਤਾਂ ਆਪਾਂ ਬਾਈ ਨੂੰ ਦੁਬਾਰ ਤੋਂ ਰੇਟ ਪੁੱਛਦੇ ਆ ਕਿ ਇਹਦਾ ਕੀ ਰੇਟ ਕਰਦਾ ਹੈ। ਬਾਈ ਕਹਿੰਦਾ ਫਿਕਸ ਜਿਹਾ ਰੇਟ ਕਰਾਂਗੇ, ਦੇਣ ਲੈਣ ਵਾਲਾ ਕੰਮ ਹੀ ਕਰਾਂਗੇ। ਹੁਣ ਬਾਈ ਐਂ ਦੱਸ ਦੇ, ਇਹਦੇ ਰੇਟ ਦੀ ਗੱਲ ਦੱਸ ਦੇ, ਜਾਇਜ਼ ਜਿਹਾ ਰੇਟ ਕਰੀਂ ਜਿਹੜਾ ਕਿਸੇ ਨੂੰ ਲੈਣ 'ਚ ਵੀ ਆਸਾਨੀ ਹੋ ਸਕੇ। ਚਲੋ ਰੇਟ ਕਰਨਾ ਵੀ ਹੁੰਦਾ ਹੈ, ਜੇ ਕਿਸੇ ਚੀਜ਼ ਦਾ ਰੇਟ ਹੋਊਗਾ ਫੇਰ ਹੀ ਕੋਈ ਗੱਲ ਬਣਦੀ ਹੈ। ਪਰ ਬਾਈਆਂ ਨੇ ਆਪਣਾ ਮੋਹ ਪ੍ਰੇਮ ਆ ਬਾਈਆਂ ਨਾਲ, ਕਿ ਇਹਨਾਂ ਨਾਲ ਪਹਿਲਾਂ ਗੱਲ ਹੋ ਗਈ ਸੀ। ਦੇਣ ਲੈਣ ਦੱਸ ਦੇ ਬਾਈ ਦਾਰਿਆ, ਕਿੱਥੇ।